ਨਮਸਕਾਰ ਜੀ, ਮੈਂ KS Bharti, former joint director sports. ਕਾਫੀ 8-10 ਮਹੀਨੇ ਤੇ ਪਹਿਲੇ ਮੈਂ ਐਕਚੁਅਲੀ ਕਿਤੇ ਡਿਸਕ ਸਲਿੱਪ ਹੋ ਗਈ ਸੀ। ਮੈਂ ਕੇਲੇ ਦੇ ਛਿਲਕੇ ਤੇ ਗਿਰਨੇ ਦੇ ਬਾਅਦ ਮੈਨੂੰ ਕਾਫੀ ਪ੍ਰੋਬਲਮ ਹੋਈ। ਹਸਪੀਟਲ ਗਿਆ, ਉਹਨਾਂ ਨੇ ਦਵਾਈ ਦਿੱਤੀ, ਆਰਾਮ ਨਹੀਂ ਹੋਇਆ। ਲੇਕਿਨ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਕਿਸੇ ਆਪਣੇ ਦੋਸਤ ਨੇ ਕਿਹਾ ਵੀ ਤੁਸੀਂ ਆਯੁਰਵੈਦਿਕ ਤੇ ਡਾਕਟਰ ਕੋਲ ਜਾਓ। ਫਿਰ ਮੈਂ ਆਯੁਰਵੈਦਿਕ ਡਾਕਟਰ ਡਾਕਟਰ ਸ਼ਾਰਦਾ ਜੀ ਨੂੰ ਮਿਲਿਆ। ਉਹਨਾਂ ਨੇ ਮੈਨੂੰ ਐਡਵਾਈਸ ਕੀਤੀ ਕਿ ਤੁਸੀਂ ਸਾਡੀ ਦਵਾਈ ਦਾ ਕੋਰਸ ਕਰੋ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਤੇ ਮੈਂ ਉਹਨਾਂ ਦੀ ਐਡਵਾਈਸ ਤੇ ਗੌਰ ਕੀਤੀ। ਮੈਂ ਘਰ ਡਿਸਕਸ ਕੀਤਾ ਜਾ ਕੇ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਕੋਰਸ ਦਵਾਈ ਦਾ ਸ਼ੁਰੂ ਕਰੋ। ਤੇ ਮੈਂ ਉਹਨਾਂ ਕੋਲ ਜਾ ਕੇ ਦਵਾਈ ਸ਼ੁਰੂ ਕੀਤੀ ਤੇ ਮੈਂ 6-8 ਮਹੀਨੇ ਦੀ ਦਵਾਈ ਖਾ ਰਿਹਾ ਤੇ ਕਾਫੀ ਰਿਲੀਫ ਹੋ ਗਿਆ। ਹੁਣ ਮੈਂ ਚੱਲਣੇ ਫਿਰਨੇ ਅੱਛੀ ਤਰ੍ਹਾਂ ਲੱਗਿਆ ਤੇ ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ ਹੈ। ਤੇ ਮੈਂ ਹੋਰਾਂ ਨੂੰ ਵੀ ਇਹੀ ਐਡਵਾਈਸ ਕਰਾਂਗਾ ਵੀ ਤੁਸੀਂ ਐਲੋਪੈਥੀ ਛੱਡ ਕੇ ਤੁਸੀਂ ਆਯੁਰਵੈਦਿਕ ਦੀ ਦਵਾਈ ਲੈਣੀ ਸ਼ੁਰੂ ਕਰੋ ਤੇ ਜਲਦੀ ਤੋਂ ਜਲਦੀ ਤੁਹਾਨੂੰ ਰਿਲੀਫ ਹੋਏਗਾ ਤੇ ਕਾਫੀ ਆਰਾਮ ਹੋਏਗਾ। ਮੈਂ ਸਾਰਿਆਂ ਨੂੰ ਇਹ ਐਡਵਾਈਸ ਕਰਦਾ।